ਬੰਦਾ ਵੀਡੀਓ ਸ਼ੇਅਰ ਕਰ ਦੂ ਤੁਹਾਡੀ, ਉਹਨੂੰ 10,000 ਰੁਪਏ ਲਾਦਾ ਡਿਸਕਾਊਂਟ।
5.5 ਲੱਖ ਦੀ। 5.25 ਚੋਂ 10,000 ਡਿਸਕਾਊਂਟ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਲਓ ਜੀ, ਵੀਡੀਓ ਬਾਈ ਸ਼ੇਅਰ ਕਰ ਦਿਓ। ਸ਼ੇਅਰ ਕਰਦੇ ਕੋਈ ਖਰਚਾ ਨਹੀਂ ਆਉਂਦਾ, ਪਰ ਤੁਹਾਡਾ 10,000 ਰੁਪਏ ਦਾ ਖੜੇ ਪੈਰ ਫਾਇਦਾ ਹੋ ਜੂ।
ਸਾਨੂੰ ਦਿਖਾ ਦਿਓ ਵੀਡੀਓ ਸ਼ੇਅਰ ਕੀਤੀ ਹੈ, 10,000 ਰੁਪਏ ਡਿਸਕਾਊਂਟ ਸੌਦਾ ਹੋਣ ਤੋਂ ਬਾਅਦ ਕਰ ਦਾਂਗੇ ਜੀ।
3,70,000 ਦੀ ਅਰਟਿਗਾ 7 ਸੀਟਰ ਕਾਰ ਬਾਈ ਜੀ।
ਆਰਟੀਗਾ ਜੀ। ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ 6 ਮਹੀਨੇ ਦੀ,
ਅੱਛਾ, ਲਓ ਜੀ, ਕਰੋ ਚੈੱਕ, ਜਮਾਂ ਸਾਫ ਸੁਥਰੀ ਗੱਡੀ ਆ ਹਨਾ।
ਨਵੇਂ ਸੀਟ ਕਵਰ, ਨਵਾਂ ਇੰਟੀਰੀਅਰ ਜੀ।
ਤੇ ਡੀਜ਼ਲ ਦੀ ਗੱਡੀ ਆ?
ਡੀਜ਼ਲ ਦੀ ਗੱਡੀ ਹੈ ਜੀ, VDI।
VDI ਗੱਡੀ ਆ ਬਾਈ, ਡੀਜ਼ਲ ਦੀ। ਡੀਜ਼ਲ ਦੇ ਵਿੱਚ ਐਵਰੇਜ ਵੀ ਚੰਗੀ ਆ ਗੱਡੀ ਦੀ। ਸਿਰਫ 50,000 ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ 17 ਮਾਡਲ ZDI Brezza ਦੇ ਮਾਲਕ ਬਣਾ ਦੇਣਾ ਅੱਜ, ਉਹ ਵੀ ਪਹਿਲੇ ਨਾਂ ਦੀ ਗੱਡੀ।
ਆ ਜਾਓ, ਇੱਕ ਹੋਰ ਤੋਹਫਾ ਦੀਏ। ਆ 19/20,
ਹਾਂ, ਅੱਛਾ,
19 ਰਜਿਸਟਰਡ ਨਿਕਲੀ 20 ਦੀ ਆ, ਪਹਿਲੇ ਨਾਮ ਦੀ ਗੱਡੀ ਆ।
ਠੀਕ ਹੈ। ਆ ਤਾਂ ਬਾਈ ਤੋਹਫਾ ਹੀ ਆ, ਜਿਹੜੇ ਬੰਦੇ ਨੇ ਆਲਟੋ ਲੱਭ ਰਿਹਾ ਨਾ, 1.5 ਤੋਂ 1.75 ਲੱਖ ਦੀ ਆਲਟੋ ਮਿਲਦੀ ਆ, ਲੋੜ ਹੀ ਨਹੀਂ।
ਆ ਲੈ ਜਾਓ। ਹਾਂ ਬਿਲਕੁਲ ਬਿਲਕੁਲ,
ਡੀਜ਼ਲ ਦੇ ਵਿੱਚ ਐਵਰੇਜ ਵੀ ਬਹੁਤ ਚੰਗੀ ਆ ਗੱਡੀ ਦੀ।
22-23 ਦੀ ਐਵਰੇਜ ਹੈ ਜੀ ਗੱਡੀ ਦੀ।
ਹਾਂ, ਬਾਕੀ ਨਿਸ਼ਾਨ ਦੇ ਇੰਜਨਾਂ ਦਾ ਤੁਹਾਨੂੰ ਪਤਾ ਹੀ ਆ ਕਿ ਪੂਰੇ ਤਕੜੇ ਨੇ ਲੋਕ ਜਿਪਸੀਆਂ 'ਚ, ਜੀਪਾਂ 'ਚ ਧਰਾਉਂਦੇ ਨੇ ਨਿਸ਼ਾਨ ਦੇ ਇੰਜਨ।
ਪੁਸ਼ ਬਟਨ ਸਟਾਰਟ ਹੈ ਜੀ ਗੱਡੀ।
ਅੱਛਾ, ਪੁਸ਼ ਬਟਨ ਸਟਾਰਟ ਵਾਲੀ।
ਹਾਂਜੀ ਹਾਂਜੀ,
ਆ ਤਾਂ ਬਾਈ ਅੱਜ ਦੀ ਵੀਡੀਓ ਦੀ ਸਾਰਿਆਂ ਨੂੰ best deal, hot deal product ਰਹਿਣ ਵਾਲਾ, ਫਟਾਫਟ ਕਾਲ ਕਰ ਲਿਓ। ਸਿੰਗਲ ਪੀਸ ਹੀ ਆ ਨਾ ਵੀਰੇ, ਜਿਹੜਾ ਪਹਿਲਾਂ ਆ ਗਿਆ ਪਹਿਲਾਂ ਲੈ ਗਿਆ, ਜਾਂ ਸਾਈ ਪਾ ਕੇ ਬੁੱਕ ਕਰ ਦੂ ਬੰਦਾ।
ਸਿੰਗਲ ਪੀਸ ਹੀ ਹੈ ਜੀ ਇਹ, ਲੈ ਗਿਆ ਜੀ, ਜਿਹਦੀ ਸਾਈਜ਼ ਆ ਗਈ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ ਬਾਈ ਜੀ। ਆਪਾਂ ਖੜੇ ਆ ਸ਼ਹਿਰ ਕੋਹਾੜਾ, ਉੱਪਰ ਬੋਰਡ ਦਿਖਾ ਦੀ ਮਿੱਤਰਾ, Luthra car bazar ਦੇ ਉੱਤੇ। ਕੀ ਹਾਲ ਆ ਬਾਈ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਵਧੀਆ ਜੀ ਵਧੀਆ।
ਠੀਕ ਹੈ ਵੀਰੇ। ਸਭ ਤੋਂ ਪਹਿਲਾਂ ਵੀਰੇ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ ਕਾਰ ਬਾਜ਼ਾਰ ਦੀ।
ਇਹ ਲੁਧਿਆਣੇ ਚੰਡੀਗੜ੍ਹ ਰੋਡ ਤੇ ਕੋਹਾੜੇ ਹੈ ਜੀ, ਪਾਮ ਸਿਟੀ ਕਲੋਨੀ ਦੇ ਬਿਲਕੁਲ ਆਪੋਜ਼ਿਟ Luthra car bazar.
ਜੀ। ਠੀਕ ਹੈ ਵੀਰੇ। ਤੇ 20 ਤੋਂ 25 ਗੱਡੀਆਂ ਦਿਖਾਵਾਂਗੇ ਬਾਈ ਜੀ, ਸਾਰੀਆਂ ਪੰਜਾਬ ਨੰਬਰ ਦੀਆਂ ਹੋਣਗੀਆਂ, ਚੰਗੀ ਕੰਡੀਸ਼ਨ ਦੀਆਂ।
ਸਾਰੀਆਂ ਪੱਕੇ ਨੰਬਰ ਦੀਆਂ, ਕੋਈ ਗੱਡੀ ਪਲਟੀ ਨੰਬਰ ਨਹੀਂ ਔਰ ਕੋਈ ਵੀ ਗੱਡੀ ਸਾਡੇ ਕੋਲ ਐਕਸੀਡੈਂਟ ਨਹੀਂ ਹੁੰਦੀ।
ਠੀਕ ਹੈ ਵੀਰੇ, ਹਰ ਇੱਕ ਗੱਡੀ ਦੀ ਫੁੱਲ ਗਾਰੰਟੀ।
ਹਾਂਜੀ, ਫੁੱਲ ਗਾਰੰਟੀ ਹੈ 6 ਮਹੀਨੇ ਦੀ, ਜਿਹੜੀ ਮਰਜ਼ੀ ਗੱਡੀ ਲੈ ਲਓ ਸਾਡੇ ਤੋਂ।
ਠੀਕ ਹੈ ਵੀਰੇ। ਤੇ ਪਹਿਲਾਂ ਸਟਾਰਟ ਕਰਾਂਗੇ ਬਾਈ ਜੀ ਆਪਾਂ ਸਵਿਫਟ ਗੱਡੀ ਤੋਂ।
ਇਹ ਸਵਿਫਟ 2022 ਮਾਡਲ ਹੈ ਜੀ, ਆਟੋਮੈਟਿਕ ਹੈ, ਫਸਟ ਓਨਰ ਹੈ, ਸਿਰਫ 31-32 ਹਜ਼ਾਰ ਚੱਲੀ ਹੋਈ ਹੈ ਜੀ ਗੱਡੀ, ਆਲਮੋਸਟ ਰੰਗ ਦੀ ਓਰੀਜਨਲ।
ਠੀਕ ਹੈ ਜੀ। ਠੀਕ ਹੈ ਵੀਰੇ। VXI ਆ,
VXI ਆ, 5,99,000 ਦੀ ਗੱਡੀ ਤੁਹਾਨੂੰ ਦੇ ਦਾਂਗੇ ਜੀ ਅਸੀਂ ਇਹ।
5,99,000 ਦੇ ਵਿੱਚ ਬਾਈ ਜੀ ਤੁਹਾਨੂੰ VXI automatic ਕਾਰ ਮਿਲ ਜੂ, 2022 ਮਾਡਲ।
9.5 ਲੱਖ ਦੀ ਨਵੀਂ ਹੈ ਜੀ ਇਹ।
ਕੀ ਬਾਤ ਹੈ, ਬਹੁਤ ਫਾਇਦਾ ਹੋ ਰਿਹਾ ਕਸਟਮਰ ਦਾ।
ਹਾਂ, ਬਹੁਤ ਫਾਇਦਾ ਜੀ, 3.5 ਲੱਖ ਦਾ ਫਾਇਦਾ ਹੋਇਆ।
ਠੀਕ ਹੈ ਵੀਰੇ। ਤੇ ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਇਹ ਤੇ 5.5 ਲੱਖ ਦਾ ਲੋਨ ਹੋ ਜਾਊਗਾ ਜੀ, ਪ੍ਰੋਫਾਈਲ ਵਧੀਆ ਹੋਵੇ 5 ਤੋਂ ਲੈ ਕੇ 5.5 ਤੱਕ ਲੋਨ ਹੋ ਜਾਊਗਾ।
ਲਓ ਜੀ, ਹਾਂ, 49,000 ਰੁਪਇਆ ਤੁਸੀਂ ਲੈ ਕੇ ਆਉਣਾ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਠੀਕ ਹੈ ਵੀਰੇ।
ਹਾਂਜੀ,
ਤੇ ਅੱਗੇ ਆ ਗਈ ਫਿਗੋ
ਪੈਟਰੋਲ ਫਿਗੋ 2014 ਮਾਡਲ ਹੈ ਜੀ ਇਹ, ਸੈਕਿੰਡ ਓਨਰ ਹੈ, ਟੋਪ ਐਂਡ ਵਾਲਾ ਵੇਰੀਐਂਟ ਹੈ ਜੀ ਇਹ।
ਜੀ। ਠੀਕ ਹੈ ਜੀ।
ਗੱਡੀ ਤੁਹਾਨੂੰ ਦੇ ਦਾਂਗੇ 2,10,000 ਰੁਪਏ ਦੀ, ਪੈਟਰੋਲ ਗੱਡੀ।
2,10,000 ਦੀ 14 ਮਾਡਲ, 14 ਮਾਡਲ ਫਿਗੋ, 1.5 ਲੱਖ ਦਾ ਲੋਨ ਵੀ ਹੋ ਜਾਊਗਾ ਬਾਈ ਜੀ।
1.5 ਲੱਖ ਦਾ ਲੋਨ ਹੋ ਜੂ ਜੀ, 1.5 ਲੱਖ ਦਾ ਲੋਨ ਹੋ ਜੂ। ZXI top model ਹੈ ਜੀ ਇਹ।
ਠੀਕ ਹੈ। ਤੇ 60,000 ਰੁਪਇਆ ਰਹਿ ਗਿਆ ਡਾਊਨ ਪੇਮੈਂਟ ਦਾ ਪਿੱਛੇ।
ਹਾਂਜੀ ਹਾਂਜੀ, ਬਾਕੀ ਲੋਨ ਹੋ ਜੂ ਸਾਰਾ ਹੀ।
60, ਹਾਂ, 60,000 ਰੁਪਇਆ ਲਿਆਓ ਬਾਈ ਜੀ। ਤੇ
ਚਾਰੇ ਟਾਇਰ ਨਵੇਂ ਗੁੱਡੀਅਰ ਦੇ ਟਾਇਰ ਨੇ ਜੀ, ਆਲਮੋਸਟ ਰੰਗ ਦੀ ਓਰੀਜਨਲ।
ਠੀਕ ਹੈ, ਠੀਕ ਹੈ ਵੀਰੇ।
ਤੇ ਫਿਗੋ ਪੈਟਰੋਲ ਦੀ ਚਲਾਓ ਬਾਈ, ਆਲਟੋਆਂ ਬਹੁਤ ਪੁਰਾਣੀਆਂ ਹੋ ਗਈਆਂ ਹੁਣ।
ਹਾਂਜੀ ਹਾਂਜੀ, ਬਿਲਕੁਲ ਸੋਲਿਡ ਗੱਡੀ ਹੈ ਜੀ ਇਹ।
ਠੀਕ ਹੈ ਵੀਰੇ। ਜੀ ਬਿਲਕੁਲ। ਤੇ ਇੱਧਰ ਲਿਆ ਮਿੱਤਰਾ, ਪੇਡ ਨੰਬਰ ਵਾਲੀ i20 ਖੜੀ ਆ, ਦੱਸਿਓ ਵੀਰੇ।
2014 ਮਾਡਲ ਹੈ ਜੀ, ਸੈਕਿੰਡ ਓਨਰ ਆ ਇਹ।
ਜੀ ਠੀਕ ਹੈ।
ਮੈਂ ਕਹਿੰਦਾ ਆਪਸ਼ਨਲ, 80,000 ਚੱਲੀ ਹੋਈ ਆ। ਇਹ ਗੱਡੀ ਤੁਹਾਨੂੰ ਦੇ ਦਾਂਗੇ 3,95,000 ਰੁਪਏ ਦੀ ਆਪਾਂ।
3,95,000 ਦੀ।
ਹਾਂਜੀ ਹਾਂਜੀ,
ਕੀ ਬਾਤ। ਡੀਜ਼ਲ ਪੈਟਰੋਲ?
ਡੀਜ਼ਲ ਗੱਡੀ ਹੈ ਜੀ ਇਹ।
ਡੀਜ਼ਲ ਦੀ ਗੱਡੀ ਆ ਬਾਈ i20, ਨਵੀਂ ਸ਼ੇਪ ਵਾਲੀ ਲਾਈਟ।
3.25 ਤੋਂ 3.5 ਦੇ ਵਿੱਚ ਵਿੱਚ ਲੋਨ ਹੋ ਜੂ ਇਹਦਾ।
ਠੀਕ ਹੈ, ਲਓ ਜੀ,
25 30 ਹਜ਼ਾਰ, 40,000 ਆਸ-ਪਾਸ ਲੈ ਕੇ ਆਓ, ਗੱਡੀ ਦੇ ਦਾਂਗੇ ਤੁਹਾਨੂੰ ਆਪਾਂ।
ਕੀ ਬਾਤ ਹੈ। ਕਰੋ ਜੀ ਚੈੱਕ, ਕੰਡੀਸ਼ਨ ਵਾਈਜ਼ ਓਕੇ ਆ ਗੱਡੀ,
ਸਟੀਅਰਿੰਗ ਕੰਟਰੋਲ, ਏਅਰ ਬੈਗ ਸਾਰਾ ਕੁਝ ਹੈ ਜੀ ਇਹਦੇ 'ਚ।
ਐਂਡਰੋਇਡ ਪਲੇਅਰ ਵੀ ਲੱਗਿਆ ਹੋਇਆ ਨਾ ਵੀਰੇ।
ਹਾਂਜੀ ਹਾਂਜੀ,
ਠੀਕ ਆ ਬਾਈ। ਲਓ ਜੀ, ਘੱਟ ਰੇਟ ਦੇ ਵਿੱਚ ਅੱਜ ਤੁਹਾਨੂੰ ਵਧੀਆ i20 ਲਿਆਏ ਤੁਹਾਡੇ ਵਾਸਤੇ। ਤੇ ਅੱਗੇ ਬਾਈ ਜੀ ਗੱਡੀ ਖੜੀ ਆ ਵੈਂਟੋ।
ਇਹ ਵੈਂਟੋ ਹੈ ਜੀ, ਨਵੀਂ ਗੱਡੀ ਹੈਗੀ 13 ਲੱਖ ਦੀ।
ਠੀਕ ਹੈ,
ਅਸੀਂ ਤੁਹਾਨੂੰ ਗੱਡੀ ਦੇ ਦੇਣੀ ਹੈ 5.25 ਲੱਖ ਰੁਪਏ ਦੀ ਇਹ ਗੱਡੀ।
5.25 ਲੱਖ ਦੀ
2018 ਮਾਡਲ, ਫਸਟ ਓਨਰ, ਸਿਰਫ 68,000 ਚੱਲੀ, ਨਵੇਂ ਬ੍ਰੈਂਡ ਨਿਊ ਲਾਈਟ ਟਾਇਰ ਪਏ ਆ ਔਰ ਸਾਰੀ ਗੱਡੀ ਓਰੀਜਨਲ, ਫਸਟ ਓਨਰ, ਫੁੱਲ ਇੰਸ਼ੋਰਡ ਗੱਡੀ ਹੈ ਜੀ ਇਹ, ਦੋਨੇ ਚਾਬੀਆਂ ਨਾਲ।
ਜੀ। ਪੂਰੇ ਜੀ ਪੂਰੇ ਰਿਕਾਰਡ ਨਾਲ ਚੱਲੀ ਆ। ਕੀ ਬਾਤ ਹੈ।
ਸਿਰਫ 68,000 ਕਿਲੋਮੀਟਰ ਚੱਲੀ ਹੈ ਜੀ ਗੱਡੀ ਇਹ।
ਲਓ
ਇੰਟੀਰੀਅਰ ਚੈੱਕ ਕਰਾਓ ਗੱਡੀ ਦਾ।
ਕਰੋ ਜੀ ਚੈੱਕ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਬਾਈ, 18 ਮਾਡਲ, ਡੀਜ਼ਲ।
ਫਸਟ ਓਨਰ ਗੱਡੀ ਹੈ ਜੀ ਇਹ, 20 ਪਲੱਸ ਐਵਰੇਜ ਹੈ ਇਹਦੀ।
ਠੀਕ ਹੈ ਵੀਰੇ, ਰੇਟ ਕਿੰਨਾ ਕਿਹਾ ਤੁਸੀਂ?
50,000 ਰੁਪਏ ਲੈ ਕੇ ਆਓ, 4,75,000 ਦਾ ਲੋਨ ਹੋ ਜੂ, 5.25 ਲੱਖ ਦੀ ਗੱਡੀ ਦੇ ਦਾਂਗੇ।
ਹਾਂ, ਵੈਂਟੋ ਗੱਡੀ ਬਾਈ 5.25 ਲੱਖ ਦੀ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰ ਦੂ ਤੁਹਾਡੀ, ਉਹਨੂੰ 10,000 ਰੁਪਏ ਲਾਦਾ ਡਿਸਕਾਊਂਟ।
5.25 ਤੋਂ 10,000 ਡਿਸਕਾਊਂਟ।
ਹਾਂਜੀ ਬਿਲਕੁਲ ਜੀ, ਬਿਲਕੁਲ।
ਲਓ ਜੀ, ਵੀਡੀਓ ਬਾਈ ਸ਼ੇਅਰ ਕਰ ਦਿਓ, ਸ਼ੇਅਰ ਕਰਦੇ ਕੋਈ ਖਰਚਾ ਨਹੀਂ ਆਉਂਦਾ, ਪਰ ਤੁਹਾਡਾ 10,000 ਰੁਪਏ ਦਾ ਖੜੇ ਪੈਰ ਫਾਇਦਾ ਹੋ ਜੂ।
ਸਾਨੂੰ ਦਿਖਾ ਦਿਓ ਵੀਡੀਓ ਸ਼ੇਅਰ ਕੀਤੀ ਹੈ, 10,000 ਰੁਪਏ ਡਿਸਕਾਊਂਟ ਸੌਦਾ ਹੋਣ ਤੋਂ ਬਾਅਦ ਕਰ ਦਾਂਗੇ ਜੀ। ਆ 2013 ਮਾਡਲ, VDI, second owner, ਗੱਡੀ ਦੇ ਦਾਂਗੇ 3,70,000 ਰੁਪਏ ਦੀ ਜੀ ਇਹ।
ਠੀਕ ਹੈ, ਠੀਕ ਹੈ ਜੀ।
70,000 ਰੁਪਏ ਲੈ ਕੇ ਆਓ, 3 ਲੱਖ ਦਾ ਲੋਨ।
3,70,000 ਦੀ ਅਰਟਿਗਾ 7 ਸੀਟਰ ਕਾਰ ਬਾਈ ਜੀ।
ਆਰਟੀਗਾ ਜੀ। ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ 6 ਮਹੀਨੇ ਦੀ,
ਅੱਛਾ, ਲਓ ਜੀ, ਕਰੋ ਚੈੱਕ, ਜਮਾਂ ਸਾਫ ਸੁਥਰੀ ਗੱਡੀ ਆ ਹਨਾ।
ਨਵੇਂ ਸੀਟ ਕਵਰ, ਨਵਾਂ ਇੰਟੀਰੀਅਰ ਜੀ।
ਤੇ ਡੀਜ਼ਲ ਦੀ ਗੱਡੀ ਆ, VDI ਗੱਡੀ ਆ ਬਾਈ, ਡੀਜ਼ਲ ਦੀ।
ਡੀਜ਼ਲ ਦੀ ਗੱਡੀ ਹੈ ਜੀ, VDI,
ਡੀਜ਼ਲ ਦੇ ਵਿੱਚ ਐਵਰੇਜ ਵੀ ਚੰਗੀ ਆ ਗੱਡੀ ਦੀ।
ਐਵਰੇਜ 20 ਦੀ ਜੀ। ਆ ਜਾਓ, ਇੱਕ ਹੋਰ ਤੁਹਾਨੂੰ ਗੱਡੀ ਦਿੰਦੇ ਆ ਹਾਈਬ੍ਰਿਡ।
ਹਾਂ
ਇਹ ਵੀ ਆਰਟੀਗਾ, 2015 ਮਾਡਲ, ਫਸਟ ਓਨਰ।
ਠੀਕ ਹੈ,
ਇਹ ਗੱਡੀ ਹਾਈਬ੍ਰਿਡ ਇੰਜਨ ਵਾਲੀ ਹੈ। ਗੱਡੀ ਦੇ ਦਾਂਗੇ 4,75,000 ਰੁਪਏ ਦੀ ਇਹ ਤੁਹਾਨੂੰ।
4,75,000 ਦੀ।
VDI option ਵਾਲਾ, ਏਅਰ ਬੈਗ, ਸਟੀਅਰਿੰਗ ਕੰਟਰੋਲ ਸਭ ਕੁਝ ਹੈ ਇਹਦੇ 'ਚ।
ਠੀਕ ਹੈ, ਲਓ ਜੀ, ਕਰਾ ਮਿੱਤਰਾ ਕੰਡੀਸ਼ਨ ਚੈੱਕ ਬਾਹਰੋਂ ਤੇ ਅੰਦਰੋਂ, ਪਿੱਛੋਂ ਦਿਖਾ ਦੀ ਗੱਡੀ। ਇਹ ਵੀ ਡੀਜ਼ਲ ਦੀ ਕਾਰ ਆ।
ਇਹ ਵੀ ਡੀਜ਼ਲ ਦੀ ਹਾਈਬ੍ਰਿਡ ਹੈ ਜੀ ਇਹ।
ਠੀਕ ਹੈ ਵੀਰੇ। ਲਓ ਜੀ, 7 ਸੀਟਰ ਕਾਰਾਂ ਤੇ ਫੁੱਲ ਡਿਸਕਾਊਂਟ ਲਾਤਾ ਬਾਈ ਨੇ। ਕਰੋ ਜੀ ਚੈੱਕ। ਲਓ ਜੀ, ਨਵੇਂ ਸੀਟ ਕਵਰ, ਸਾਫ ਸੁਥਰਾ ਇੰਟੀਰੀਅਰ ਆ। ਤੇ ਡਾਊਨ ਪੇਮੈਂਟ ਇਹਦੀ
ਇਹਦੀ ਡਾਊਨ ਪੇਮੈਂਟ 60,000 ਰੁਪਏ ਜੀ।
60,000।
ਹਾਂਜੀ ਹਾਂਜੀ, 70,000 ਰੁਪਏ ਦੇ ਦਿਓ ਸਾਨੂੰ, 4 ਲੱਖ ਦਾ ਲੋਨ ਕਰਾ ਦਾਂਗੇ ਆਪਾਂ ਇਹਦੇ ਤੇ, ਸਿੱਧਾ ਹਿਸਾਬ ਹੋ ਜਾਊਗਾ।
ਲਿਆਓ ਬਈ 60,000। ਸਿੱਧਾ ਹਿਸਾਬ ਹੋ ਜਾਊਗਾ। ਨਹੀਂ ਆਪਾਂ ਸਿੱਧਾ ਹਿਸਾਬ ਹੋਰ ਕਰ ਦਿੰਦੇ ਆ, 60,000 ਦੇ ਦਿਓ, 4 ਲੱਖ ਦਾ ਲੋਨ ਹੋ ਜੂ, 10,000 ਛੱਡ ਦੂ ਬਾਈ।
ਹਾਂ, ਇਹ ਵੀ ਹੋ ਜੂ, ਛੱਡ ਦਾਂਗੇ, ਇਹ ਵੀ ਛੱਡ ਦਾਂਗੇ ਤੁਹਾਡੇ ਕਹੇ ਤੇ, ਇਹ ਵੀ ਛੱਡ ਦਾਂਗੇ ਆਪਾਂ।
ਠੀਕ ਹੈ, ਲਓ ਜੀ, ਠੀਕ ਹੈ ਬਾਈ, ਹੋਂਡਾ ਸਿਟੀ।
ਆਹ 2016 ਮਾਡਲ, ਫਸਟ ਓਨਰ ਗੱਡੀ, ਫੁੱਲ ਇੰਸ਼ੋਰਡ।
ਠੀਕ ਹੈ,
ਇਹ ਗੱਡੀ ਤੁਹਾਨੂੰ ਦੇ ਦਾਂਗੇ ਜੀ 4,70,000 ਰੁਪਏ ਦੀ ਆਪਾਂ। 70,000 ਦੀ, 70,000 ਰੁਪਏ ਦਵੋ, 4 ਲੱਖ ਦਾ ਲੋਨ।
4,70,000 ਦੀ।
2016 ਮਾਡਲ।
2016, ਪਹਿਲੇ ਨਾਂ ਦੀ ਗੱਡੀ, ਅਲਾਏ ਟਾਇਰ ਪਏ ਹੋਏ ਆ ਕੰਪਨੀ ਵਾਲੇ।
ਵੇਰੀਐਂਟ ਆ ਮੈਨੂੰ ਲੱਗਦਾ 20 ਹਨਾ?
ਹਾਂਜੀ।
ਕਰੂਜ਼ ਕੰਟਰੋਲ ਵਾਲੀ ਗੱਡੀ ਆ ਬਾਈ ਜੀ, ਕਰੋ ਚੈੱਕ। ਨਵੇਂ ਸੀਟ ਕਵਰ ਪਏ ਨੇ, ਸਾਫ ਸੁਥਰੇ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆ।
ਸਾਡੇ ਕੋਲੇ ਪਹਿਲੇ ਨਾਮ ਦੀ ਜ਼ਿਆਦਾ ਗੱਡੀਆਂ ਨੇ, ਪਹਿਲੇ ਦੂਜੇ ਨਾਮ ਵਾਲੀ ਹੁੰਦੀਆਂ।
ਠੀਕ ਹੈ ਵੀਰੇ, ਤੀਜੇ ਨਾਮ ਦਾ ਕੰਮ ਨਹੀਂ ਕਰਦੇ?
ਨਾ ਜੀ ਨਾ, ਜਮਾ ਨਹੀਂ ਲੈਂਦੇ। ਆਹ ਦੇਖੋ, ਪਹਿਲੇ ਨਾਮ ਦਾ ਤੋਹਫਾ, ਬਰੀਜ਼ਾ ZDI।
ਠੀਕ ਹੈ।
ਪਹਿਲੇ ਨਾਮ ਦੀ, ਫੁੱਲ ਇੰਸ਼ੋਰਡ, 2017 ਮਾਡਲ।
ਠੀਕ ਹੈ।
6.5 ਲੱਖ ਦੀ ਗੱਡੀ ਦੇ ਦਾਂਗੇ।
2017 ਮਾਡਲ ZDI।
ZDI full insured, ਪਹਿਲੇ ਨਾਮ ਦੀ ਗੱਡੀ।
ਕੀ ਬਾਤ ਹੈ।
ਨਵੇਂ ਟਾਇਰ ਚਾਰੇ ਹੀ।
ਠੀਕ ਹੈ ਵੀਰੇ, ਕਰੋ ਜੀ ਚੈੱਕ।
50,000 ਰੁਪਏ ਲੈ ਕੇ ਆਓ, 6 ਲੱਖ ਦਾ ਲੋਨ ਕਰਾ ਦਾਂਗੇ ਜੀ।
ਸਿਰਫ 50,000 ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ 17 ਮਾਡਲ ZDI Brezza ਦੇ ਮਾਲਕ ਬਣਾ ਦੇਣਾ ਅੱਜ, ਉਹ ਵੀ ਪਹਿਲੇ ਨਾਂ ਦੀ ਗੱਡੀ।
ਆ ਜਾਓ, ਇੱਕ ਹੋਰ ਤੋਹਫਾ ਦਈਏ। ਆ 19/20।
ਹਾਂ, ਅੱਛਾ।
19 ਰਜਿਸਟਰਡ ਨਿਕਲੀ, 20 ਦੀ ਆ, ਪਹਿਲੇ ਨਾਮ ਦੀ ਗੱਡੀ ਆ।
ਠੀਕ ਹੈ।
ਇਹ ਗੱਡੀ ਦੇ ਦਾਂਗੇ 7,95,000 ਰੁਪਏ ਦੀ ਤੁਹਾਨੂੰ, ZDI top model.
ਅੱਛਾ, ਇਹ ਵੀ ZDI ਆ।
ਹਾਂਜੀ, ਟੌਪ ਮਾਡਲ।
7,95,000 ਦੀ।
7 ਲੱਖ 50, ਸੇਲ ਲਾਤੀ ਆ ਜੋ 7,95,000 ਦੀ ਦੇ ਦੇਣੀ।
19/20 ਬਰੀਜਾ, ਕੀ ਬਾਤ ਹੈ। ਕੰਡੀਸ਼ਨ ਬਾਈ ਜੀ ਸਾਫ ਸੁਥਰੀ ਗੱਡੀ ਆ।
7 ਲੱਖ ਦਾ ਲੋਨ ਕਰਾ ਦਾਂਗੇ, 95,000 ਲੈ ਕੇ ਆਓ।
ਚੱਲੀ ਕਿੰਨੀ ਕੁ ਹੈ?
ਚੱਲੀ 80,000 ਹੈ ਜੀ।
ਲਓ ਜੀ, 80,000 ਹੀ ਚੱਲੀ ਆ ਬਈ ਰਿਕਾਰਡ ਨਾਲ।
ਹਾਂਜੀ।
ਠੀਕ ਆ ਬਈ, ਤੇ ਅੱਗੇ ਇੱਧਰ?
ਆ ਜਾਓ, ਤੁਹਾਨੂੰ ਛੋਟੀ ਗੱਡੀ ਦਈਏ ਆਪਾਂ। ਸਿਰਫ 2013 ਮਾਡਲ, 1,65,000 ਚ ਗੱਡੀ ਲੈ ਜਾਓ।
1 ਲੱਖ
65,000 ਰੁਪਏ ਦਵੋ, ਲੱਖ ਦਾ ਲੋਨ ਹੋ ਜੂ ਇਹ ਤੇ।
ਅੱਛਾ, ਲੋਨ ਵੀ ਹੋ ਜਾਊਗਾ।
ਹਾਂਜੀ।
ਮਾਡਲ ਕਿੰਨਾ?
ਮਾਡਲ 2013।
13 ਮਾਡਲ, ਨਿਸ਼ਾਨ ਮਾਈਕਰਾ।
ਟੌਪ ਮਾਡਲ ਆ, ਪੁਸ਼ ਬਟਨ ਸਟਾਰਟ।
ਪੈਟਰੋਲ ਵਾਲੀ ਆ?
ਡੀਜ਼ਲ।
ਅੱਛਾ, ਡੀਜ਼ਲ।
ਹਾਂਜੀ।
ਲੈ ਆ ਤਾਂ ਬਾਈ ਤੋਹਫਾ ਹੀ ਆ, ਜਿਹੜੇ ਬੰਦੇ ਨੇ ਆਲਟੋ ਲੱਭ ਰਿਹਾ ਨਾ, 1.5 ਤੋਂ 1.75 ਲੱਖ ਦੀ ਆਲਟੋ ਮਿਲਦੀ ਆ।
ਆ ਲੈ ਜਾਓ। ਹਾਂ ਬਿਲਕੁਲ।
ਲੋੜ ਹੀ ਨਹੀਂ, ਡੀਜ਼ਲ ਦੇ ਵਿੱਚ ਐਵਰੇਜ ਵੀ ਬਹੁਤ ਚੰਗੀ ਆ ਗੱਡੀ ਦੀ।
22 23 ਦੀ ਐਵਰੇਜ ਹੈ ਜੀ ਗੱਡੀ ਦੀ।
ਬਾਕੀ ਨਿਸ਼ਾਨ ਦੇ ਇੰਜਨਾਂ ਦਾ ਤੁਹਾਨੂੰ ਪਤਾ ਹੀ ਆ ਕਿ ਪੂਰੇ ਤਕੜੇ ਨਾਲ ਲੋਕ ਜਿਪਸੀਆਂ 'ਚ, ਜੀਪਾਂ 'ਚ ਧਰਾਉਂਦੇ ਨੇ ਨਿਸ਼ਾਨ।
ਪੁਸ਼ ਬਟਨ ਸਟਾਰਟ ਹੈ ਜੀ ਗੱਡੀ।
ਅੱਛਾ, ਪੁਸ਼ ਬਟਨ ਸਟਾਰਟ ਵਾਲੀ।
ਹਾਂਜੀ।
ਆ ਤਾਂ ਬਾਈ ਅੱਜ ਦੀ ਵੀਡੀਓ ਦੀ ਸਾਰਿਆਂ ਨੂੰ best deal, hot deal product ਰਹਿਣ ਵਾਲਾ, ਫਟਾਫਟ ਕਾਲ ਕਰ ਲਿਓ। ਸਿੰਗਲ ਪੀਸ ਹੀ ਆ ਨਾ ਵੀਰੇ?
ਸਿੰਗਲ ਪੀਸ ਹੀ ਹੈ ਜੀ ਇਹ।
ਜਿਹੜਾ ਪਹਿਲਾਂ ਆ ਗਿਆ, ਪਹਿਲਾਂ ਲੈ ਗਿਆ।
ਲੈ ਗਿਆ ਜੀ।
ਜਾਂ ਸਾਈ ਪਾ ਕੇ ਬੁੱਕ ਕਰ ਦੂ ਬੰਦਾ।
ਬਿਲਕੁਲ ਜੀ, ਬਿਲਕੁਲ।
ਠੀਕ ਆ ਵੀਰੇ।
ਆ ਜਾਓ, ਇੱਕ ਤੋਹਫਾ ਹੋਰ ਦਿੰਦੇ ਆ ਛੋਟਾ। ਜਿਹਨੇ ਐਕਟਿਵਾ ਲੈਣਾ, ਉਹਨੂੰ ਗੱਡੀ ਦਈਏ ਆਪਾਂ।
ਐਕਟਿਵਾ ਵਾਲੇ ਨੂੰ ਕਾਰ।
1.25 ਲੱਖ ਦੀ ਗੱਡੀ, 14 ਮਾਡਲ ਦੇਣੀ ਹੈ ਜੀ ਤੁਹਾਨੂੰ ਅੱਜ ਆਪਾਂ। 20 ਪਲੱਸ ਐਵਰੇਜ ਆ। ਦਿਖਾਓ ਵੀਰੇ ਪੁੰਟੋ, ਡੀਜ਼ਲ ਦੀ ਗੱਡੀ ਹੈ। AC, heater, power window, power steering ਸਾਰਾ ਵਰਕਿੰਗ ਹੈ ਜੀ। 2014 ਮਾਡਲ ਹੈ ਇਹ।
ਫੀਏਟ ਪੁੰਟੋ ਆ ਬਾਈ ਇਹ।
1,25,000 ਦੀ ਗੱਡੀ ਅੱਜ ਦੇ ਦਿਨ ਵਾਸਤੇ ਦੇ ਦਾਂਗੇ ਤੁਹਾਨੂੰ। ਹਾਂਜੀ।
1 ਲੱਖ
ਜਿਹਦੀ ਕੋਲ ਆ ਗਈ, ਬੁੱਕ ਕਰਾਣੀ ਕਰਾ ਲਓ।
ਅੱਛਾ, ਇਹ ਵੀ ਡੀਜ਼ਲ ਹੈ?
ਇਹ ਵੀ ਡੀਜ਼ਲ ਹੈ, 20 ਪਲੱਸ ਐਵਰੇਜ, ਸਵਿਫਟ ਵਾਲਾ ਇੰਜਨ ਹੈ ਜੀ ਇਹਦੇ ਚ।
ਅੱਛਾ, ਲਓ ਜੀ, ਕਰੋ ਚੈੱਕ। ਗੱਡੀ ਬਈ ਸਾਫ ਸੁਥਰੀ ਹੈ ਯਾਰ, 14 ਮਾਡਲ।
14 ਮਾਡਲ ਹੈ ਜੀ।
1.25 ਦੀ।
ਅਲਾਏ ਟਾਇਰ ਲੱਗੇ ਹੋਏ ਆ ਜੀ।
ਕੀ ਬਾਤ ਹੈ।
ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਇਹ ਤੇ ਲੋਨ ਨਹੀਂ ਹੋਣਾ ਜੀ।
ਲੋਨ ਨਹੀਂ ਹੋਣਾ?
ਇਹ ਕੈਸ਼, ਫੀਏਟ ਕੈਸ਼। ਹਾਂਜੀ।
1,25,000, ਉਹਦਾ ਕੀ ਲੋਨ ਕਰਾਉਣਾ?
ਉਹਦਾ ਕੀ ਕਰਾਉਣਾ ਜੀ?
ਇੰਨਾ ਕੁ ਤਾਂ ਬੰਦਾ ਲਈ ਆਉਂਦਾ, ਮੋਟਰਸਾਈਕਲ ਦੇ ਰੇਟ ਦੇ ਵਿੱਚ ਗੱਡੀ ਹੈ।
ਬਿਲਕੁਲ ਜੀ, ਬਿਲਕੁਲ।
ਡੀਜ਼ਲ ਵਾਲੀ ਉਹ ਵੀ ਬਾਈ। ਤੇ ਅੱਗੇ ਆ ਗਈ ਬਾਈ।
ਇਹ ਐਮੀਓ 2018 ਮਾਡਲ ਹੈ ਜੀ, ਫਸਟ ਓਨਰ ਗੱਡੀ ਹੈ ਇਹ। ਇਹ ਗੱਡੀ ਤੁਹਾਨੂੰ ਆਪਾਂ ਦੇ ਦਾਂਗੇ 3,75,000 ਰੁਪਏ ਦੀ, ਲਾਸਟ ਅੱਜ ਦੀ ਡੀਲ ਹੈ ਇਹ।
ਠੀਕ ਹੈ।
3,75,000 ਦੀ ਗੱਡੀ ਦੇ ਦਾਂਗੇ ਆਪਾਂ।
3,75,000।
ਡੀਜ਼ਲ ਦੀ ਗੱਡੀ ਹੈ, 20 ਪਲੱਸ ਐਵਰੇਜ ਹੈ, ਸਾਰੀ ਰੰਗ ਦੀ ਓਰੀਜਨਲ ਆ।
ਮਾਡਲ
ਟਾਇਰ ਚਾਰੇ ਨਵੇਂ, 2018 ਮਾਡਲ ਹੈ ਜੀ।
18 ਮਾਡਲ ਗੱਡੀ ਆ ਬਾਈ ਜੀ।
ਸੀਟ ਕਵਰ ਨਵੇਂ।
ਐਮੀਓ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੀਟ ਕਵਰ ਨਵੇਂ ਨੇ, ਸਾਫ ਸੁਥਰੇ ਇੰਟੀਰੀਅਰ ਦੀ, ਡੀਜ਼ਲ ਦੀ ਵਧੀਆ ਐਵਰੇਜ ਵਾਲੀ ਕਾਰ, 3,75,000।
3,75,000 ਦੀ ਦੇ ਦਾਂਗੇ ਜੀ।
ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਕਰਾ ਦਾਂਗੇ 3.25 ਲੱਖ ਦਾ। 50,000 ਰੁਪਏ ਲੈ ਕੇ ਆਓ, ਗੱਡੀ ਤੇ ਲੋਨ ਹੋ ਜੂ।
50,000 ਚੱਕ ਲਿਓ ਫਿਰ। ਅੱਗੇ ਬਾਈ ਜੀ ਗੱਡੀ ਲੈ ਤੁਹਾਡੇ ਵਾਸਤੇ ਉੱਚੇ ਮਾਡਲ ਦੀ ਐਸਪ੍ਰੈਸੋ ਕਾਰ। ਨੇੜੇ ਕਰਕੇ ਦਿਖਾ ਦੇ ਮਿੱਤਰਾ, ਗੱਡੀ ਬਹੁਤ ਸਾਫ਼ ਆ, ਪਰ ਤੁਹਾਨੂੰ ਪਤਾ ਬਾਈ ਖੁਸ਼ਕੀ ਵਾਲੇ ਦਿਨ ਨੇ, ਹਵਾ ਚੱਲਦੀ ਆ, ਹਨੇਰੀ ਚੱਲਦੀ ਆ, ਰੇਤਾ ਪੈਂਦਾ ਗੱਡੀ ਖੜੀ ਤੇ, ਜਿੰਨੀ ਮਰਜ਼ੀ ਸਾਫ਼ ਕਰ ਲਓ, ਹਨਾ ਵੀਰੇ? ਦੱਸੋ ਵੀਰੇ।
ਇਹ ਬਾਈ ਜੀ ਨਵੀਂ ਹੈਗੀ 6.5 ਲੱਖ ਦੀ, 22 ਮਾਡਲ।
ਠੀਕ ਹੈ।
ਸਿਰਫ 3 ਸਾਲ ਦੇ ਵਿੱਚ ਵਿੱਚ ਤੁਹਾਨੂੰ ਅੱਧੇ ਰੇਟ ਤੇ ਗੱਡੀ ਦੇ ਦੇਣੀ ਆਪਾਂ।
ਠੀਕ ਹੈ।
ਇਹ ਗੱਡੀ ਤੁਹਾਨੂੰ ਦੇ ਦੇਣੀ ਆਪਾਂ 3,65,000 ਰੁਪਏ ਦੀ।
3,65,000 ਦੀ, 2022 ਮਾਡਲ।
2022 model, first owner, VXI plus, steering control, air bag, touch screen, ਸਭ ਕੁਝ ਹੈ ਇਹਦੇ ਵਿੱਚ।
ਠੀਕ ਹੈ ਵੀਰੇ।
ਟਾਇਰ ਚਾਰੇ ਨਵੇਂ।
ਠੀਕ ਹੈ।
ਸੀਟ ਕਵਰ ਨਵੇਂ।
ਕੀ ਬਾਤ ਹੈ।
3,60,000 ਚ ਗੱਡੀ ਲੈ ਜਾਓ, ਸਿਰਫ 11,000 ਰੁਪਏ ਲੈ ਕੇ ਆਓ, ਗੱਡੀ ਲੈ ਜਾਓ।
11,000 ਰੁਪਇਆ ਲੈ ਕੇ ਆਉਣਾ ਬਾਈ ਜੀ, ਬਾਕੀ ਸਾਰੀ ਲੋਨ ਹੋ ਜਾਊਗਾ।
ਸਾਰਾ ਹੀ ਲੋਨ ਹੋ ਜਾਊਗਾ।
VXI plus. ਠੀਕ ਹੈ ਵੀਰੇ। ਤੇ ਅੱਗੇ ਆ ਗਈ K10।
K10 2015 model ਹੈ ਜੀ ਇਹ।
ਠੀਕ ਹੈ ਜੀ।
ਫਸਟ ਓਨਰ ਹੈ, VXI ਗੱਡੀ ਦੇ ਦਾਂਗੇ 2,60,000 ਰੁਪਏ ਦੀ ਤੁਹਾਨੂੰ ਆਪਾਂ।
2,60,000 ਦੀ।
ਹਾਂਜੀ, 60,000 ਰੁਪਏ ਲੈ ਕੇ ਆਓ, 2 ਲੱਖ ਦਾ ਲੋਨ।
ਲਓ ਜੀ।
ਵੱਧ ਵੀ ਹੋ ਜੂ ਲੋਨ, ਜੇ ਪ੍ਰੋਫਾਈਲ ਚੰਗੀ ਹੈ, 2.25 ਦਾ ਲੋਨ ਵੀ ਹੋ ਜੂ। 30,000 ਰੁਪਏ ਲੈ ਕੇ ਵੀ ਗੱਡੀ ਦੇ ਸਕਦੇ ਹਾਂ ਆਪਾਂ।
ਠੀਕ ਹੈ, ਬੰਦੇ ਦੇ ਬਸ ਸਿਬਲ ਸਕੋਰ ਤੇ
ਸਿਬਲ ਸਕੋਰ ਵਧੀਆ ਹੋਣਾ ਚਾਹੀਦਾ, ਕਾਰੋਬਾਰ ਵਧੀਆ ਹੋਣਾ ਚਾਹੀਦਾ ਬੰਦੇ ਦਾ।
ਠੀਕ ਆ ਬਾਈ। ਅੱਗੇ ਆ ਗਈ ਬਾਈ ਜੀ ਪੁਰਾਣੀ ਸ਼ੇਪ ਵਾਲੀ i20, ਦੱਸੋ ਵੀਰੇ।
2013, ਸਪੋਰਟਸ ਡੀਜ਼ਲ ਦੀ ਕਾਰ ਆ ਜੀ ਇਹ।
ਠੀਕ ਹੈ ਵੀਰੇ।
ਗੱਡੀ ਤੁਹਾਨੂੰ ਦੇ ਦਾਂਗੇ 2,90,000 ਦੀ।
2,90,000 ਦੀ।
90,000 ਰੁਪਏ ਲੈ ਕੇ ਆਓ, 2 ਲੱਖ ਦਾ ਲੋਨ ਹੋ ਜੂ ਭਾਜੀ।
ਕੀ ਬਾਤ ਹੈ।
ਡੀਜ਼ਲ ਦੀ ਕਾਰ ਆ।
ਠੀਕ ਹੈ ਵੀਰੇ, ਸਪੋਰਟਸ ਵੇਰੀਐਂਟ।
ਸਪੋਰਟਸ।
ਲਓ ਜੀ।
i20।
ਕੰਮ ਖਰਚਾ ਤਾਂ ਨਹੀਂ ਵੀਰੇ ਗੱਡੀ ਦਾ?
ਕੋਈ ਖਰਚਾ ਨਹੀਂਗਾ ਜੀ, ਕੋਈ ਕੋਈ ਕੰਮ ਨਹੀਂ ਮੰਗਦੀ, ਜਮਾ ਨਵੀਂ ਕਾਰ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਲਓ ਜੀ, ਲਿਆਓ 90,000 ਰੁਪਿਆ। ਤੇ ਅੱਗੇ ਆ ਗਈ ਬਾਈ Honda City।
Honda City 2011 model, top model ਹੈ ਜੀ ਇਹ।
ਠੀਕ ਹੈ।
20 ਮਾਡਲ ਹੈ ਜੀ। ਚਾਰੇ ਟਾਇਰ ਨਵੇਂ, ਪੈਟਰੋਲ ਦੀ ਕਾਰ ਹੈ ਗੱਡੀ ਤੁਹਾਨੂੰ ਦਵਾਂਗੇ 2,65,000 ਦੀ।
ਜੀ। 2,65,000 ਦੀ top model Honda City petrol, ਤੇ ਅਲਾਏ ਬਾਈ ਕੰਪਨੀ ਵੱਲੋਂ ਹੀ ਆਉਂਦੇ ਆ ਗੱਡੀ ਦੇ ਵਿੱਚ।
ਟੌਪ ਮਾਡਲ ਹੈ ਜੀ ਇਹ।
ਜੀ, ਕਰੋ ਚੈੱਕ ਵੀ ਇੰਟੀਰੀਅਰ
ਸਿਰਫ 65,000 ਚੱਲੀ ਹੈ ਜੀ ਗੱਡੀ ਇਹ।
ਅੱਛਾ, ਠੀਕ ਹੈ ਵੀਰੇ।
ਸਿਰਫ 65,000 ਰਿਕਾਰਡ 2,65,000 ਦੀ।
ਕਿੰਨੇ ਦੇ ਦੇਣੀ ਹੈ ਫਿਰ? 2,65,000 ਦੀ।
ਹਾਂਜੀ।
ਠੀਕ ਹੈ ਵੀਰੇ।
ਆਜੋ, ਇੱਕ ਤੋਹਫਾ ਦਈਏ ਇਟੀਓਸ ਗੱਡੀ ਦਾ ਤੁਹਾਨੂੰ।
ਜੀ।
ਆ ਗੱਡੀ ਤੁਹਾਨੂੰ 2015 ਮਾਡਲ ਹੈ ਜੀ, ਗੱਡੀ ਦੇ ਦਾਂਗੇ 3,45,000 ਰੁਪਏ ਦੀ ਆਪਾਂ।
3,45,000?
ਹਾਂ, 3,45,000।
15 ਮਾਡਲ।
ਹਾਂਜੀ।
ਡੀਜ਼ਲ ਦੀ?
70-80,000 ਰੁਪਏ ਲੈ ਕੇ ਆਓ, ਬਾਕੀ ਲੋਨ ਹੋ ਜੂ।
ਪੈਟਰੋਲ ਦੀ ਕਾਰ ਹੈ?
ਡੀਜ਼ਲ ਦੀ ਕਾਰ ਹੈ ਜੀ।
ਡੀਜ਼ਲ?
ਹਾਂਜੀ।
ਪਰ ਆਵਾਜ਼ ਨਹੀਂ ਹੈਗੀ ਇੰਜਣ ਦੀ।
ਬਾ ਇਦਾਂ ਹੀ ਹੈ ਜੀ, ਜਮਾਂ ਹੀ ਸਾਊਂਡ ਲੈਸ ਗੱਡੀ ਹੈ ਇਹ।
ਲਓ ਜੀ, ਪੈਟਰੋਲ ਦੇ ਇੰਜਣ ਜਿੰਨੀ ਆਵਾਜ਼ ਦਿਖਾ ਰਹੀ ਆ ਬਈ ਗੱਡੀ, ਸਾਫ ਸੁਥਰੀ ਗੱਡੀ ਤੇ ਅੰਦਰੋਂ
ਸੀਟ ਕਵਰ ਨਵੇਂ ਆ ਜੀ। ਟੱਚ ਸਕਰੀਨ ਲੱਗੀ ਆ, ਆਲ ਫੰਕਸ਼ਨ ਵਰਕਿੰਗ ਆ ਜੀ।
ਠੀਕ ਹੈ ਵੀਰੇ।
ਏਸੀ, ਹੀਟਰ ਸਭ ਕੁਝ ਚੱਲਦਾ।
ਕੋਈ ਕਮੀ ਤਾਂ ਨਹੀਂ ਗੱਡੀ 'ਚ?
ਕੋਈ ਕਮੀ ਨਹੀਂ ਜੀ।
ਠੀਕ ਹੈ, 3 ਲੱਖ
3,45,000 ਦੀ।
45,000।
15 ਦਸੰਬਰ ਦੀ ਹੈ ਜੀ ਇਹ।
15 ਮਾਡਲ ਦਸੰਬਰ ਦੀ।
ਲਾਸਟ ਦੀ, ਹਾਂਜੀ।
ਠੀਕ ਹੈ, ਡੀਜ਼ਲ ਦੀ ਗੱਡੀ ਆ ਬਾਈ, ਐਵਰੇਜ ਇਹਦੀ ਬਹੁਤ ਚੰਗੀ ਆਉਂਦੀ ਆ।
20 ਪਲੱਸ, 20 ਪਲੱਸ।
20 ਪਲੱਸ ਐਵਰੇਜ ਆ। ਠੀਕ ਆ ਬਾਈ, ਤੇ ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਲੋਨ ਭਾਈ 70-80,000 ਰੁਪਏ ਦੇ ਕੇ ਬਾਕੀ ਲੋਨ ਹੋ ਜੂ।
ਠੀਕ ਆ ਬਾਈ।
2.5-3 ਲੱਖ ਦੇ ਵਿੱਚ ਵਿੱਚ ਲੋਨ ਹੋ ਜੂ।
ਤੇ ਅੱਗੇ ਆ ਗਈ
ਇਹ ਵੀ ਫਸਟ ਓਨਰ ਗੱਡੀ ਹੈ ਜੀ ਫੋਰਡ ਦੀ, ਇਕੋ ਸਪੋਰਟ, ਟੌਪ ਮਾਡਲ ਹੈ ਇਹ ਅਲਾਈ ਟਾਇਰ ਪਏ ਹੋਏ ਆ।
ਜੀ।
ਗੱਡੀ ਦੇ ਦਾਂਗੇ 3,95,000 ਦੀ ਇਹ।
3,95,000 ਦੀ, 2016 ਮਾਡਲ।
50,000 ਰੁਪਏ ਲੈ ਕੇ ਆਓ, ਬਾਕੀ ਲੋਨ ਹੋ ਜਾਊਗਾ। 2016 ਮਾਡਲ।
50,000 ਰੁਪਇਆ ਲਿਆਓ ਬਾਈ ਜੀ, ਬਾਕੀ ਸਾਰੀ ਲੋਨ ਹੋ ਜੂ।
Steering control, auto AC, climate, air bag, ਸਾਰੇ ਫੰਕਸ਼ਨ ਹੈ ਇਹਦੇ ਵਿੱਚ।
ਠੀਕ ਹੈ ਵੀਰੇ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ, ਘੱਟ ਬਜਟ ਦੇ ਵਿੱਚ ਇਕੋ ਸਪੋਰਟ। ਠੀਕ ਆ ਵੀਰੇ, ਤੇ ਅੱਗੇ ਆ ਗਈ ਬਾਈ ਜੀ
ਪੋਲੋ 2015 ਮਾਡਲ ਇਹ ਗੱਡੀ ਆਪਾਂ ਦੇ ਦੇਣੀ 2,95,000 ਰੁਪਏ ਦੀ।
ਜੀ। 15 ਮਾਡਲ, 2,95,000 ਦੀ।
2.5 ਲੱਖ ਦਾ ਲੋਨ ਕਰਾ ਦਾਂਗੇ ਜੀ।
ਡੀਜ਼ਲ?
ਹਾਂਜੀ, ਡੀਜ਼ਲ।
ਠੀਕ ਆ ਬਾਈ।
2.5 ਲੱਖ ਦਾ ਲੋਨ ਹੋ ਜੂ ਇਹ ਤੇ।
45,000 ਰੁਪਇਆ ਲੈ ਕੇ ਆਉਣਾ ਬਾਈ ਤੁਸੀਂ ਡਾਊਨ ਪੇਮੈਂਟ ਦਾ, ਬਾਕੀ ਸਾਰੀ ਲੋਨ ਹੋ ਜਾਊਗਾ। ਕੰਡੀਸ਼ਨ ਵਾਈਜ਼ ਇਹ ਵੀ ਗੱਡੀ ਨਵੀਂ ਆ, ਕਰੋ ਚੈੱਕ ਬਈ, ਨਵੇਂ ਸੀਟ ਕਵਰ ਨੇ, ਸਾਫ ਸੁਥਰਾ ਇੰਟੀਰੀਅਰ ਆ। 45,000 ਰੁਪਇਆ ਲਿਆਓ ਤੇ ਗੱਡੀ ਘਰੇ ਲੈ ਕੇ ਜਾਓ।
3,65,000 ਰੁਪਏ ਦੀ ਗੱਡੀ ਹੈ ਜੀ ਇਹ i10 grand 2017 ਦੋਨੇ ਚਾਬੀਆਂ ਨਾਲ, ਚਾਰੇ ਟਾਇਰ ਨਵੇਂ। 65,000 ਰੁਪਏ ਲੈ ਕੇ ਆਓ, 3 ਲੱਖ ਦਾ ਲੋਨ ਹੋ ਜੂ।
ਕੀ ਬਾਤ ਹੈ। i10 grand, condition wise ਬਾਈ ਜੀ ਸਾਫ ਸੁਥਰੀ, ਕਰੋ ਚੈੱਕ।
ਜਮੇ ਚਾਰੇ ਟਾਇਰ, 500 ਕਿਲੋਮੀਟਰ ਟਾਇਰ ਚੱਲੇ ਨਹੀਂ ਜੀ ਹਜੇ, ਬ੍ਰੈਂਡ ਨਿਊ ਟਾਇਰ ਨੇ।
ਨਵੇਂ ਪਵਾਏ ਤੋਂ। ਅੱਛਾ, ਠੀਕ ਹੈ ਵੀਰੇ, ਜੇਕੇ ਦੇ ਟਾਇਰ ਨੇ, ਹੈਨਾ ਵੀਰੇ?
ਆ ਮੂਹਰਲਾ ਟਾਇਰ ਦਿਖਾ ਦਿਓ।
ਕਰੋ ਜੀ ਤੇ ਚੈੱਕ ਕਰੋ, ਟਾਇਰ ਜਮਾ ਨਵੇਂ। ਠੀਕ ਹੈ ਵੀਰੇ, ਕਿੰਨੀ ਡਾਊਨ ਪੇਮੈਂਟ ਲੈ ਕੇ ਆਉਣੇ ਇਹਦੀ?
65,000 ਰੁਪਏ ਲੈ ਕੇ ਆਓ, 3 ਲੱਖ ਦਾ ਲੋਨ ਹੋ ਜੂ।
ਠੀਕ ਆ ਬਾਈ ਜੀ, Luthra car bazar Kohara, Ludhiana to Chandigarh road ਦੇ ਉੱਤੇ ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਕਿਸੇ ਵੀ ਗੱਡੀ ਦੀ ਜ਼ੀਰੋ ਡਿਟੇਲ ਲੈਣੀ ਆ, ਸਾਈ ਪਾ ਕੇ ਬੁੱਕ ਕਰਨੀ ਆ ਤਾਂ ਕੰਟੈਕਟ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।